Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅਨਮੋਲ ਗਗਨ ਮਾਨ ਸਣੇ ਸਾਬਕਾ ਮੰਤਰੀਆਂ ਨੂੰ ਪੰਜਾਬ ਸਰਕਾਰ ਨੇ ਜਾਰੀ ਕੀਤੇ ਵੱਡੇ ਹੁਕਮ, ਦਿੱਤਾ 15 ਦਿਨਾਂ ਦਾ ਸਮਾਂ। ਪਿਛਲੇ 4 ਦਿਨਾਂ ਤੋਂ ਹਸਪਤਾਲ ਵਿੱਚ ਦਾਖਲ ਸੀਐਮ bhagwant mann ਬਾਰੇ ਆਈ ਵੱਡੀ ਖਬਰ, ਡਾਕਟਰਾਂ ਨੇ ਦਿੱਤਾ ਬਿਆਨ। ਹਾਈ ਕੋਰਟ ਦਾ ਪੰਜਾਬ ਸਰਕਾਰ ਸਮੇਤ ਸਰਕਾਰੀ ਮੁਲਾਜ਼ਮਾਂ ਨੂੰ ਵੱਡਾ ਝਟਕਾ, ਪੰਜਾਬ ਦੇ ਸੀਨੀਅਰ ਅਧਿਕਾਰੀਆਂ ਦੀਆਂ ਤਨਖਾਹਾਂ ਰੋਕਣ ਦੇ ਦਿੱਤੇ ਹੁਕਮ। ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਮੁੱਖ ਮੰਤਰੀ bhagwant mann ਦੀ ਚੰਗੀ ਸਿਹਤ ਲਈ ਕੀਤੀ ਅਰਦਾਸ, ਕਿਹਾ ਸੀਐਮ ਮਾਨ ਜਲਦੀ ਠੀਕ ਹੋਣ ਤੇ ਜੁਗ ਜੁਗ ਜੀਣ। ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਪਿੰਡ ਵਾਸੀਆਂ ਨੂੰ ਕੀਤੀ ਵੱਡੀ ਅਪੀਲ, ਕਿਹਾ ਸਰਬਸੰਮਤੀ ਨਾਲ ਚੁਣੋ ਪੰਚਾਇਤ। ਮੌਸਮ ਵਿਭਾਗ ਵੱਲੋਂ ਨਵੀਂ ਅਪਡੇਟ, ਆਉਣ ਵਾਲੇ ਦਿਨਾਂ ਬਾਰੇ ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਚਾਇਤੀ ਚੋਣਾਂ ਦੇ ਮਸਲੇ ਨੂੰ ਲੈ ਕੇ ਪ੍ਰਤਾਪ ਬਾਜਵਾ ਨੇ ਪੰਜਾਬ ਸਰਕਾਰ ਤੇ ਚੁੱਕੇ ਸਵਾਲ, ਸੀਐਮ bhagwant mann ਤੇ ਕਸੇ ਤੰਜ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੁਰਾਣੇ ਮੰਤਰੀ ਮੰਡਲ ਦਾ ਹਿੱਸਾ ਰਹੇ 5 ਵਿਧਾਇਕਾਂ ਨੂੰ ਨੋਟਿਸ ਜਾਰੀ ਕੀਤੇ ਹਨ। ਨੋਟਿਸ ਜਾਰੀ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਰਕਾਰੀ ਕੋਠੀ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਹਨ, ਤਾਂ ਜੋ ਨਵੇਂ ਨਿਯੁਕਤ ਮੰਤਰੀਆਂ ਨੂੰ ਰਿਹਾਇਸ਼ ਅਲੋਟ ਕੀਤੀ ਜਾ ਸਕੇ। ਪੰਜਾਬ ਸਿਵਲ ਸਕੱਤਰੇਤ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਬਕਾ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਚੇਤਨ ਸਿੰਘ ਜੋੜਾ ਮਾਜਰਾ, ਬਲਕਾਰ ਸਿੰਘ, ਬ੍ਰਹਮ ਸ਼ੰਕਰ ਜਿੰਪਾ ਅਤੇ ਅਨਮੋਲ ਗਗਨ ਮਾਨ ਨੂੰ ਸਰਕਾਰੀ ਰਿਹਾਇਸ਼ ਖਾਲੀ ਕਰਨ ਲਈ ਨੋਟਿਸ ਜਾਰੀ ਕੀਤਾ ਹੈ। ਨੋਟਿਸ ਵਿੱਚ ਕਿਹਾ ਗਿਆ ਹੈ ਕਿ ਮੰਤਰੀ ਨੂੰ ਅਹੁਦੇ ਤੋਂ ਹਟਾਏ ਜਾਣ ਦੇ 15 ਦਿਨਾਂ ਦੇ ਅੰਦਰ ਅੰਦਰ ਸਰਕਾਰੀ ਰਿਹਾਇਸ਼ ਖਾਲੀ ਕਰਨੀ ਪਵੇਗੀ। ਇਸ ਲਈ ਤੁਹਾਨੂੰ ਮਕਾਨ ਖਾਲੀ ਕਰਕੇ ਲੋਕ ਨਿਰਮਾਣ ਵਿਭਾਗ ਨੂੰ ਸੌਂਪਣਾ ਚਾਹੀਦਾ ਹੈ, ਤਾਂ ਜੋ ਨਵੇਂ ਬਣੇ ਮੰਤਰੀਆਂ ਨੂੰ ਮਕਾਨ ਅਲੋਟ ਕੀਤੇ ਜਾ ਸਕਣ। ਪੰਜਾਬ ਸਰਕਾਰ ਦੇ ਮੰਤਰੀ ਮੰਡਲ ਵਿੱਚ 5 ਨਵੇਂ ਮੰਤਰੀ ਸ਼ਾਮਿਲ ਕੀਤੇ ਗਏ ਹਨ। ਇਹਨਾਂ ਵਿੱਚ ਤਰਨਪ੍ਰੀਤ ਸਿੰਘ ਸੋਂਦ, ਬਰਿੰਦਰ ਗੋਇਲ, ਹਰਦੀਪ ਸਿੰਘ ਮੁੰਡੀਆਂ, ਡਾਕਟਰ ਰਵਜੋਤ ਸਿੰਘ ਅਤੇ ਮਹਿੰਦਰ ਭਗਤ ਦੇ ਨਾਮ ਸ਼ਾਮਿਲ ਹਨ। ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਸਿਹਤ ਬਾਰੇ ਨਵੀਂ ਅਪਡੇਟ ਸਾਹਮਣੇ ਆਈ ਹੈ। ਫਿਲਹਾਲ ਉਹਨਾਂ ਨੂੰ ਡਾਕਟਰਾਂ ਦੀ ਨਿਗਰਾਨੀ ਹੇਠ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਮੈਡੀਕਲ ਆਈਸੀਯੂ ਵਾਰਡ ਵਿੱਚ ਰੱਖਿਆ ਗਿਆ ਹੈ। ਅਚਾਨਕ ਤਬੀਅਤ ਖਰਾਬ ਹੋਣ ਕਾਰਨ ਉਹਨਾਂ ਨੂੰ ਬੁੱਧਵਾਰ ਦੇਰ ਰਾਤ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਅੱਜ ਮੁੱਖ ਮੰਤਰੀ bhagwant mann ਦਾ ਚੌਥਾ ਦਿਨ ਹੈ। ਦੱਸਿਆ ਜਾ ਰਿਹਾ ਹੈ ਕਿ ਮੁੱਖ ਮੰਤਰੀ bhagwant mann ਦੇ ਫੇਫੜਿਆਂ ਵਿੱਚ ਸੋਜਿਸ਼ ਹੈ, ਜਿਸ ਕਰਕੇ ਦਿਲ 'ਤੇ ਦਬਾਅ ਵੱਧ ਰਿਹਾ ਹੈ ਤੇ ਬਲੱਡ ਪ੍ਰੈਸ਼ਰ ਦੀ ਵੀ ਸਮੱਸਿਆ ਹੈ। ਹਸਪਤਾਲ ਦੇ ਕਾਰਡੀਓਲੋਜੀ ਵਿਭਾਗ ਦੇ ਡਾਇਰੈਕਟਰ ਤੇ ਮੁਖੀ ਡਾਕਟਰ ਆਰ.ਕੇ. ਜਸਵਾਲ ਨੇ ਕਿਹਾ ਕਿ ਮੁੱਖ ਮੰਤਰੀ ਦੇ ਦਿਲ ਨਾਲ ਸੰਬੰਧਿਤ ਕੁਝ ਟੈਸਟ ਕੀਤੇ ਹਨ, ਜਿਨ੍ਹਾਂ ਦੇ ਨਤੀਜਿਆਂ ਦੀ ਅਜੇ ਉਡੀਕ ਹੈ। ਹਾਲਾਂਕਿ ਵੀਰਵਾਰ ਨੂੰ ਇਹ ਗੱਲ ਦਾਅਵੇ ਨਾਲ ਆਖੀ ਜਾ ਰਹੀ ਸੀ ਕਿ ਮੁੱਖ ਮੰਤਰੀ ਨੂੰ ਰੂਟੀਨ ਚੈੱਕਅਪ ਲਈ ਹਸਪਤਾਲ ਵਿੱਚ ਲਿਆਂਦਾ ਗਿਆ ਹੈ, ਪਰੰਤੂ ਉਹਨਾਂ ਨੂੰ ਮੈਡੀਕਲ ਆਈਸੀਯੂ ਵਿੱਚ ਰੱਖਣਾ ਗੰਭੀਰ ਬਿਮਾਰੀ ਵੱਲ ਸੰਕੇਤ ਦਿੰਦਾ ਹੈ। ਉਹਨਾਂ ਦੇ ਜਿਗਰ ਵਿੱਚ ਦਿੱਕਤ ਆਉਣ ਬਾਰੇ ਵੀ ਪਤਾ ਲੱਗਿਆ ਹੈ। ਉਂਝ ਸੀਐਮ bhagwant mann ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹ ਖਤਰੇ ਤੋਂ ਬਾਹਰ ਹਨ। ਮੁੱਖ ਮੰਤਰੀ bhagwant mann ਦੇ ਫੋਰਟਿਸ ਵਿੱਚ ਜੇਰੇ ਇਲਾਜ ਹੋਣ ਕਾਰਨ ਹਸਪਤਾਲ ਦੇ ਅੰਦਰ ਅਤੇ ਬਾਹਰ ਮੁੱਖ ਗੇਟਾਂ 'ਤੇ ਪੁਲਿਸ ਦਾ ਸਖਤ ਪਹਿਰਾ ਹੈ। ਕੈਬਨਿਟ ਮੰਤਰੀਆਂ ਸਮੇਤ ਆਪ ਦੇ ਸੀਨੀਅਰ ਆਗੂਆਂ, ਵਲੰਟੀਅਰਾਂ ਅਤੇ ਮੁੱਖ ਮੰਤਰੀ ਦੇ ਜਾਣਕਾਰਾਂ ਨੂੰ ਵੀ ਹਸਪਤਾਲ ਵਿੱਚ ਆ ਕੇ ਮਿਲਣ ਤੋਂ ਰੋਕਿਆ ਗਿਆ ਹੈ, ਤਾਂ ਜੋ ਬਾਕੀ ਮਰੀਜ਼ਾਂ ਨੂੰ ਕੋਈ ਮੁਸ਼ਕਿਲ ਪੇਸ਼ ਨਾ ਆਵੇ। ਇਸ ਦੌਰਾਨ ਪੰਚਾਇਤੀ ਚੋਣਾਂ ਨੇੜੇ ਹੋਣ ਕਾਰਨ ਸੀਐਮ bhagwant mann ਦੇ ਬਿਮਾਰ ਪੈਣ ਨਾਲ ਆਮ ਆਦਮੀ ਪਾਰਟੀ ਨੂੰ ਨੁਕਸਾਨ ਝੱਲਣਾ ਪੈ ਸਕਦਾ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਕੇਂਦਰ ਸਰਕਾਰ ਤੋਂ ਆਯੁਸ਼ਮਾਨ ਭਾਰਤ ਸਕੀਮ ਤਹਿਤ ਮਿਲੇ 350 ਕਰੋੜ ਰੁਪਏ ਹਸਪਤਾਲ ਨੂੰ ਨਾ ਵੰਡੇ ਜਾਣ ਅਤੇ ਹੋਰ ਖਰਚੇ ਕਰਦੇ ਰਹਿਣ ਉੱਤੇ ਸਖਤ ਨਾਰਾਜ਼ਗੀ ਜ਼ਾਹਰ ਕੀਤੀ ਹੈ। ਇਸ ਦੇ ਮੱਦੇਨਜ਼ਰ ਅਦਾਲਤ ਨੇ ਪੰਜਾਬ ਸਰਕਾਰ ਨੂੰ ਉਹਨਾਂ ਵੱਲੋਂ ਪ੍ਰਿੰਟ ਅਤੇ ਆਡੀਓ ਵਿਜ਼ੂਅਲ ਮੀਡੀਆ ਵਿੱਚ ਕੀਤੀ ਗਈ ਇਸ਼ਤਿਹਾਰਬਾਜ਼ੀ ਅਤੇ ਮੰਤਰੀਆਂ, ਵਿਧਾਇਕਾਂ ਤੇ ਕਲਾਸ 1 ਅਫਸਰਾਂ ਦੇ ਘਰਾਂ ਤੇ ਦਫ਼ਤਰਾਂ ਦੇ ਕੀਤੇ ਗਏ ਨਵੀਨੀਕਰਨ ਅਤੇ ਕਾਰਾਂ ਸਮੇਤ ਨਵੇਂ ਵਾਹਨ ਖਰੀਦ ਉੱਤੇ ਹੋਏ ਖਰਚਿਆਂ ਦੇ ਵੇਰਵੇ ਅਦਾਲਤ ਅੱਗੇ ਪੇਸ਼ ਕਰਨ ਦੇ ਹੁਕਮ ਦਿੱਤੇ ਹਨ। ਇਸ ਦੇ ਨਾਲ ਹੀ ਹਾਈ ਕੋਰਟ ਨੇ ਸਿਹਤ ਵਿਭਾਗ ਦੇ ਸੀਨੀਅਰ ਅਫਸਰਾਂ ਦੀਆਂ ਤਨਖਾਹਾਂ ਅਟੈਚ ਕਰਨ ਜਾਂ ਰੋਕ ਲੈਣ ਦੇ ਹੁਕਮ ਵੀ ਦਿੱਤੇ ਹਨ। ਇਹ ਹੁਕਮ ਘੱਟੋ ਘੱਟ ਅਕਤੂਬਰ ਵਿੱਚ ਮਾਮਲੇ ਦੀ ਹੋਣ ਵਾਲੀ ਅਗਲੀ ਸੁਣਵਾਈ ਤੱਕ ਅਮਲ ਵਿੱਚ ਰਹਿਣਗੇ। ਇਹ ਹੁਕਮ ਜਾਰੀ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹ ਵੇਰਵੇ ਇਹ ਪਤਾ ਲਾਉਣ ਲਈ ਮੰਗੇ ਜਾ ਰਹੇ ਹਨ ਕਿ ਫੰਡ ਗ੍ਰਾਂਟਾਂ ਜਿਸ ਮਕਸਦ ਲਈ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ, ਕਿ ਉਸ ਲਈ ਉਹਨਾਂ ਦੀ ਵਰਤੋਂ ਵੀ ਕੀਤੀ ਜਾ ਰਹੀ ਹੈ ਜਾਂ ਨਹੀਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਸ਼੍ਰੀ ਚਮਕੌਰ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਚਰਨਜੀਤ ਸਿੰਘ ਚੰਨੀ ਵੱਲੋਂ ਕਾਂਗਰਸ ਪਾਰਟੀ ਵੱਲੋਂ ਜੋ ਉਹਨਾਂ ਵਿੱਚ ਵਿਸ਼ਵਾਸ ਜਗਾਇਆ ਗਿਆ ਅਤੇ ਜੋ ਨਵੀਂ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਅਤੇ ਉਸ ਦੇ ਲਈ ਪਾਰਟੀ ਦਾ ਧੰਨਵਾਦ ਕੀਤਾ। ਇਸ ਮੌਕੇ ਚਰਨਜੀਤ ਸਿੰਘ ਚੰਨੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਸਿਹਤ ਬਾਰੇ ਵੀ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਸਿਹਤ ਠੀਕ ਨਹੀਂ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਤੰਜ ਕੱਸਦਿਆਂ ਕਿਹਾ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਵੇਂ ਸੰਭਾਲੇਗਾ। ਚੰਨੀ ਨੇ ਕਿਹਾ ਕਿ ਉਹ ਅਰਦਾਸ ਕਰਦੇ ਹਨ ਕਿ ਸੀਐਮ bhagwant mann ਜਲਦੀ ਠੀਕ ਹੋਣ ਅਤੇ ਜੁਗ ਜੁਗ ਜੀਣ। ਪੰਚਾਇਤੀ ਚੋਣਾਂ ਨੂੰ ਲੈ ਕੇ ਮਰਹੂਮ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਦੇ ਪਿੰਡ ਮੂਸਾ ਵਿੱਚ ਪਿੰਡ ਵਾਸੀਆਂ ਵੱਲੋਂ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਦੇ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਸ਼ਾਮਿਲ ਹੋਏ। ਇਸ ਦੌਰਾਨ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਪਿੰਡ ਦਾ ਸਰਪੰਚ ਕੋਈ ਵੀ ਚੁਣੋ, ਪਰ ਸਰਬਸੰਮਤੀ ਦੇ ਨਾਲ ਚੁਣ ਲਿਆ ਜਾਵੇ। ਉਹਨਾਂ ਕਿਹਾ ਕਿ ਅਜਿਹੀ ਪੰਚਾਇਤ ਪਿੰਡ ਵਾਸੀ ਮਿਲ ਕੇ ਚੁਣਨ ਤਾਂ ਕਿ ਉਹ ਪੰਚਾਇਤ ਪਿੰਡ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਦਾਖਲ ਨਾ ਹੋਣ ਦੇਵੇ ਅਤੇ ਪਿੰਡ ਵਾਸੀਆਂ ਦੇ ਛੋਟੇ-ਮੋਟੇ ਮਸਲੇ ਖੁਦ ਹੀ ਸੁਲਝਾ ਲਏ ਜਾਣ। ਅਤੇ ਉਹਨਾਂ ਕਿਹਾ ਕਿ ਪਿੰਡ ਨੂੰ ਇੱਕ ਵਿਕਾਸ ਪੱਖੋਂ ਵਧੀਆ ਪਿੰਡ ਬਣਾਉਣ ਦੇ ਲਈ ਵੀ ਉਪਰਾਲੇ ਕਰੇ। ਇਸ ਦੌਰਾਨ ਪਿੰਡ ਵਾਸੀਆਂ ਨੂੰ ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਇਹਨਾਂ ਚੋਣਾਂ ਦੇ ਦੌਰਾਨ ਕਿਸੇ ਵੀ ਪ੍ਰਕਾਰ ਦਾ ਨਸ਼ਾ ਜਿਵੇਂ ਸ਼ਰਾਬ ਜਾਂ ਹੋਰ ਕੋਈ ਨਸ਼ਾ ਨਾ ਵੰਡਿਆ ਜਾਵੇ। ਉਹਨਾਂ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਜੋ ਉਹਨਾਂ ਨੂੰ ਹੁਣ ਤੱਕ ਪਿਆਰ ਦਿੱਤਾ ਗਿਆ ਹੈ, ਉਹ ਉਸ ਪਿਆਰ ਦੇ ਸਦਾ ਰਿਣੀ ਰਹਿਣਗੇ ਅਤੇ ਅੱਗੇ ਵੀ ਪਿੰਡ ਵਾਸੀਆਂ ਦੇ ਹਰ ਦੁੱਖ ਸੁੱਖ ਅਤੇ ਪਿੰਡ ਦੇ ਕੰਮਾਂ ਦੇ ਲਈ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹਿਣਗੇ। ਪੰਜਾਬ ਦੇ ਕਈ ਜ਼ਿਲ੍ਹਿਆਂ ਅਤੇ ਚੰਡੀਗੜ੍ਹ ਵਿੱਚ ਮੀਂਹ ਪੈਣ ਕਾਰਨ ਮੌਸਮ ਸੁਹਾਵਣਾ ਹੋ ਗਿਆ ਹੈ। ਇਸ ਦੇ ਨਾਲ ਹੀ ਅੱਜ ਸੂਬੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਨਹੀਂ ਹੈ। ਸੂਬੇ ਵਿੱਚ ਵੱਧ ਤੋਂ ਵੱਧ ਤਾਪਮਾਨ ਕੱਲ੍ਹ ਦੇ ਮੁਕਾਬਲੇ 0.1 ਡਿਗਰੀ ਵੱਧ ਗਿਆ ਹੈ, ਜਦੋਂ ਕਿ ਹੁਣ ਇਹ ਤਾਪਮਾਨ ਆਮ ਦੇ ਨੇੜੇ ਹੈ। ਸੂਬੇ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ 37.1 ਡਿਗਰੀ ਦਰਜ ਕੀਤਾ ਗਿਆ ਹੈ। ਦਰਅਸਲ ਪੂਰੇ ਦੇਸ਼ ਵਿੱਚ ਮਾਨਸੂਨ ਸੀਜ਼ਨ 1 ਜੂਨ ਤੋਂ 30 ਸਤੰਬਰ ਤੱਕ ਮੰਨਿਆ ਜਾਂਦਾ ਹੈ। ਹੁਣ ਇਸ ਨੂੰ ਖਤਮ ਹੋਣ ਵਿੱਚ ਸਿਰਫ 2 ਦਿਨ ਬਾਕੀ ਹਨ, ਪਰ ਮੌਸਮ ਵਿਭਾਗ ਦੇ ਮਾਹਿਰਾਂ ਅਨੁਸਾਰ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਚੰਡੀਗੜ੍ਹ ਅਤੇ ਇਸ ਦੇ ਆਸ-ਪਾਸ ਅਤੇ ਪੰਚਕੂਲਾ ਵਿੱਚ ਵੀ ਕੁਝ ਮੀਂਹ ਪੈਣ ਦੀ ਸੰਭਾਵਨਾ ਜਾਪਦੀ ਹੈ। ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਹੇਠ ਪੰਜਾਬ ਕਾਂਗਰਸ ਦੇ ਵਫਦ ਨੇ ਚੋਣ ਕਮਿਸ਼ਨ ਨਾਲ ਮੁਲਾਕਾਤ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਪੰਚਾਇਤੀ ਚੋਣਾਂ ਨਾਲ ਜੁੜੇ ਮਸਲੇ ਚੁੱਕੇ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਾਜਵਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਵਿੱਚ ਧਾਂਦਲੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੰਚਾਇਤ ਸੈਕਟਰੀ ਤੇ BDPO ਨੇ ਆਪਣੇ ਫੋਨ ਬੰਦ ਕੀਤੇ ਹੋਏ ਹਨ, ਤਾਂ ਉਮੀਦਵਾਰ NOC ਕਿੱਥੋਂ ਲੈ ਕੇ ਆਉਣਗੇ। ਉਹਨਾਂ ਨੇ ਮੰਗ ਕੀਤੀ ਹੈ ਕਿ ਵੋਟਾਂ ਦੀ ਗਿਣਤੀ ਦੀ ਵੀਡੀਓਗ੍ਰਾਫੀ ਵੀ ਕੀਤੀ ਜਾਣੀ ਚਾਹੀਦੀ ਹੈ। ਰਾਜ ਕਮਲ ਚੌਧਰੀ, ਕਮਿਸ਼ਨਰ, ਪੰਜਾਬ ਰਾਜ ਚੋਣ ਕਮਿਸ਼ਨ ਨਾਲ ਮੁਲਾਕਾਤ ਕਰਕੇ ਪੰਚਾਇਤੀ ਚੋਣਾਂ ਵਿੱਚ ਪੰਜਾਬ ਦੇ ਚਾਹਵਾਨ ਉਮੀਦਵਾਰਾਂ ਨੂੰ ਵਾਰਡਬੰਦੀ ਨੋਟੀਫਿਕੇਸ਼ਨ ਅਤੇ ਵੋਟਰ ਸੂਚੀਆਂ ਅਪਡੇਟ ਨਾ ਹੋਣ ਕਾਰਨ ਆ ਰਹੀਆਂ ਸਮੱਸਿਆ ਦੇ ਹੱਲ ਦਾ ਮਾਮਲਾ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਨਵੇਂ SC ਸਰਟੀਫਿਕੇਟਾਂ ਦੀ ਬੇਲੋੜੀ ਮੰਗ ਅਤੇ ਨੋ ਡਿਊ ਸਰਟੀਫਿਕੇਟ ਆਦਿ ਪ੍ਰਕਿਰਿਆਵਾਂ ਨੂੰ ਲੈ ਕੇ ਪੈਦਾ ਹੋ ਰਹੀਆਂ ਉਲਝਣਾਂ ਅਤੇ ਪਰੇਸ਼ਾਨੀਆਂ ਸੰਬੰਧੀ ਵੀ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈ, ਕਿਉਂਕਿ ਨਿਰਪੱਖ ਲੋਕਤੰਤਰ ਲਈ ਪਾਰਦਰਸ਼ੀ ਪ੍ਰਕਿਰਿਆ ਨੂੰ ਯਕੀਨੀ ਬਣਾਉਣਾ ਮਹੱਤਵਪੂਰਨ ਹੁੰਦਾ ਹੈ। ਵੋਟਰਾਂ ਦੇ ਅਧਿਕਾਰ ਨੂੰ ਬਰਕਰਾਰ ਰੱਖਣ ਅਤੇ ਸਾਰੇ ਉਮੀਦਵਾਰਾਂ ਲਈ ਬਰਾਬਰ ਦੀ ਖੇਡ ਦਾ ਮੈਦਾਨ ਯਕੀਨੀ ਬਣਾਉਣ ਲਈ ਤੁਰੰਤ ਸੁਧਾਰ ਦੀ ਵੀ ਅਪੀਲ ਕੀਤੀ ਗਈ ਹੈ।
ਉਹ ਨਹੀਂ, ਐਸਾ ਕੁਝ ਨਹੀਂ ਹੈ। ਮੇਰੀ ਡਿਊਟੀ ਬਤੌਰ ਸਪੀਕਰ ਲਾਈ ਹੋਈ ਹੈ ਪਾਰਟੀ ਨੇ ਔਰ ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਅਹਿਮ ਜ਼ਿੰਮੇਵਾਰੀ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਹਮੇਸ਼ਾ ਕਿ ਮੇਰੀ ਜਿਹੜੀ ਵੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ, ਮੈਂ ਉਹਨੂੰ ਚੰਗੀ ਤਰ੍ਹਾਂ ਨਿਭਾਵਾਂ, ਤਨਦੇਹੀ ਨਾਲ ਨਿਭਾਵਾਂ। ਮੈਂ ਖੁਸ਼ ਹਾਂ, ਬਾਕੀ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ।
ਯਾਰ, ਤੁਸੀਂ ਪੱਤਰਕਾਰ ਹੋ, ਖਬਰ ਤੇ ਅਫਵਾਹ ਦੇ ਵਿੱਚ ਬਹੁਤ ਫਰਕ ਹੁੰਦਾ। ਤੁਸੀਂ ਉਹਦਾ ਡਿਫਰੈਂਸ਼ੀਏਟ ਕਰਨਾ, ਇਹੀ ਤੋਂ ਡਿਊਟੀ ਹੈ ਤੁਹਾਡੀ ਜਰਨਲਿਸਟ ਦੀ। ਤੁਸੀਂ ਭਰਾ ਹੋ ਮੇਰੇ, ਤੁਸੀਂ ਪਿਆਰ ਕਰਦੇ ਹੋ, ਖਬਰ ਔਰ ਅਫਵਾਹ ਦੇ ਵਿੱਚ ਫਰਕ ਬਣਾ ਕੇ ਰੱਖਿਆ ਕਰੋ ਜੀ। ਨਹੀਂ, ਕੋਈ ਹੈ ਹੀ ਨਹੀਂ, ਕੋਈ ਸਵਾਲ ਹੀ ਨਹੀਂ ਹੈ, ਗੱਲ ਹੀ ਨਹੀਂ।
ਸੰਧਵਾਂ ਸਾਹਿਬ, ਵੈਸੇ ਚਾਹੇ ਅਫਵਾਹ ਹੀ ਆ, ਪਰ ਲੋਕਾਂ 'ਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ।
ਉਹਨੇ ਤਾਂ ਹਰੇਕ ਬੰਦਾ ਜਿਹਨੂੰ ਪਿਆਰ ਕਰਦਾ ਉਹ ਕਰਦਾ ਹੀ ਹੈ, ਲੇਕਿਨ ਇਹ ਤਾਂ ਪਾਰਟੀ ਦੀ ਗੱਲ ਹੁੰਦੀ ਹੈ ਨਾ ਜੀ। ਪਾਰਟੀ ਨੇ ਮੈਨੂੰ ਜਿਹੜੀ ਡਿਊਟੀ ਲਾਈ ਹੈ, ਮੈਂ ਖੁਸ਼ ਹਾਂ।
ਕੀ ਲੱਗਦਾ ਕਿ ਦੁਬਾਰਾ
ਦੇਖੋ, ਇਹ ਹਾਈਪੋਥੈਟੀਕਲ ਕੁਐਸਚਨ।
ਦੇਰ ਬਾਅਦ ਭਾਅ ਬੋਲਣ ਲੱਗੇ ਜੀ।
ਵਾਹਿਗੁਰੂ ਵਾਹਿਗੁਰੂ।
ਇੱਕ ਵੱਡੀ ਖੁਸ਼ਖਬਰੀ ਆ ਰਹੀ ਸੀ ਜੀ ਵੀ ਡਿਪਟੀ ਸੀਐਮ ਅਮਨ ਅਰੋੜਾ ਬਣਨ ਜਾ ਰਹੇ ਨੇ ਜੀ। ਸਾਨੂੰ ਵੀ ਬੜੀ ਖੁਸ਼ੀ ਹੋਈ। ਇਹ ਕਿੱਥੇ ਰਹਿ ਗਿਆ ਜੀ ਕੰਮ ਥੋੜਾ ਜਿਹਾ ਰਿਹਾ ਹੈ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਇਹਨੂੰ ਖੁਸ਼ੀ ਦੀ ਖਬਰ ਦੇ ਰੂਪ ਚ ਦੇਖਦੇ ਹੋ, ਪਰ ਇਹ ਮੈਨੂੰ ਛੱਡ ਕੇ ਮੈਨੂੰ ਲੱਗਦਾ ਬਾਕੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੀਗਾ।
ਮੇਰੀ ਬੇਨਤੀ ਇਹ ਹੈ, ਮੇਰੀ ਆਪਦੀ ਨੇਚਰ ਹੈ, ਮੈਂ ਨਾ ਕਦੇ ਇਹੋ ਜਿਹੀ ਗੱਲ ਆਪਦੀ ਲੀਡਰਸ਼ਿਪ ਨਾਲ ਨਾ ਕਦੇ ਕਹੀ ਹੈ, ਨਾ ਕਹਿਣੀ ਹੈ, ਨਾ ਮੰਗੀ ਹੈ, ਨਾ ਮੰਗਣੀ ਹੈ। ਹਾਂ, ਇਹ ਠੀਕ ਹੈ ਵੀ ਜੋ ਲੋਕਾਂ ਨੇ ਡਿਊਟੀ ਲਾਈ ਹੈ, ਜੋ ਪਾਰਟੀ ਨੇ, ਜੋ ਸਰਕਾਰ ਨੇ ਡਿਊਟੀ ਲਾਈ, ਉਹਨੂੰ 100% ਇਮਾਨਦਾਰੀ, ਵਫਾਦਾਰੀ, ਕਮਿਟਮੈਂਟ ਦੇ ਨਾਲ ਉਹ ਕਰੀ ਚੱਲੋ। ਸੋ ਇਹ ਤਾਂ ਮੈਂ ਤਾਂ ਇਸ ਗੱਲ ਨਾਲ ਹੀ ਬੜਾ ਸੈਟੀਸਫਾਈਡ ਹਾਂ, ਜੇ ਪ੍ਰਮਾਤਮਾ 3 ਕਰੋੜ ਦੀ ਪੋਪੂਲੇਸ਼ਨ ਹੈ ਪੰਜਾਬ 'ਚ, 3 ਕਰੋੜਾਂ 'ਚ 117 ਚ ਆ ਗਏ ਤੁਸੀਂ, 117 ਚੋਂ ਫੇਰ ਤੁਸੀਂ ਗਾਂਹ 16 ਚੋਂ ਆ ਜਾਓ, 16 ਚੋਂ ਫੇਰ ਤੁਸੀਂ ਦੂਜੇ ਤੀਜੇ ਨੰਬਰ ਤੇ ਆ ਜਾਓ, ਹੋਰ ਦੱਸੋ ਕੀ ਭਾਲਦੇ ਹੋ ਤੁਸੀਂ? ਸਲਾਮ ਖੁਸ਼ ਰਿਹਾ ਕਰੋ।
ਇੱਕ ਆਖਰੀ ਸਵਾਲ ਹੈ ਸਰ।
ਸੀਐਮ ਸਾਹਿਬ ਦੀ ਸਿਹਤ ਬਾਰੇ ਕੀ ਹੋਇਆ ਜੀ ਗੱਲ?
ਨਹੀਂ, ਠੀਕ ਹੈ ਜੀ, ਉਹ ਜਿਹੜਾ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਜਿਹੜਾ ਮੈਡੀਕਲ ਬੁਲੇਟਿਨ ਹੈ ਜਿਹੜਾ ਉਹ ਰਿਲੀਜ਼ ਕੀਤਾ ਹੈ, ਥੋੜਾ ਜਿਹਾ ਜਿਹੜਾ ਸੀਗਾ ਉਹ ਇੱਕ ਆਰਟਰੀ ਹੈ ਜਿਹੜੀ ਉਹਦੀ ਇਨਫਲੇਮੇਸ਼ਨ ਹੋਈ ਹੋਈ ਸੀਗੀ ਹਾਰਟ ਦੀ, ਪਰ ਹੁਣ ਠੀਕ ਨੇ, ਬਿਲਕੁਲ ਸਟੇਬਲ ਨੇ, ਨਾਰਮਲਾਈਜ਼ ਨੇ, ਕੋਈ ਹਜੇ ਇਸ਼ੂ ਨਹੀਂ, ਬਿਲਕੁਲ he is fit and fine.
ਜੀ 40 ਕਲੋਨੀ ਗੈਰ ਕਾਨੂੰਨੀ ਜੀ, ਹੁਣ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਜੀ, ਇੱਕ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੋਈ ਸੀ। ਇਹ ਤੁਹਾਡੀ ਸਰਕਾਰ ਤੋਂ ਪਹਿਲਾਂ ਦਾ ਇਹ ਚੱਲ ਰਿਹਾ ਜੀ। ਹੁਣ ਨਗਰ ਕੌਂਸਲ ਨੇ ਵਧੀਆ ਕਾਰਵਾਈ ਕੀਤੀ, ਕਬਜ਼ਾ ਲੈ ਲਿਆ, ਪਰ ਜਿੰਨਾ ਬੰਦਿਆਂ ਨੇ ਇਸ ਤਰ੍ਹਾਂ ਕਰਿਆ ਜੀ, ਉੱਥੇ ਕਬਜ਼ਾ ਕਰਿਆ, ਨਕਸ਼ੇ ਪਾਸ ਕੀਤੇ 2019 ਦੇ ਵਿੱਚ, ਅਜੇ ਤੱਕ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ ਹੈਗੀ। ਕਬਜ਼ਾ ਜ਼ਰੂਰ ਹੈ, ਪਰ ਇਹ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੱਬੀ ਹੈ।
ਜਿਹੜੇ ਵੀ ਪ੍ਰਧਾਨ ਜੀਆਂ ਨੂੰ ਮੇਰੇ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨ ਨੇ, ਕਲੀਅਰ ਹਦਾਇਤਾਂ ਨੇ ਵੀ ਕਿਸੇ ਨੂੰ ਵੀ ਨਜਾਇਜ਼ ਉਸਾਰੀ ਇੱਕ ਇੱਟ ਵੀ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਪਰ ਇਹਦੇ ਨਾਲ ਨਾਲ ਜਿਹੜੇ ਵੀ ਅਧਿਕਾਰੀਆਂ ਨੇ ਉਸ ਸਮੇਂ ਪਾਸ ਕੀਤਾ ਜਾਂ ਜੋ ਜੋ ਉਹਨਾਂ ਨੂੰ ਫੇਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਰੀ ਸਾਰੀ ਰਿਪੋਰਟ ਬਣਾ ਕੇ ਨਾ ਜੀ ਇਮੀਡੀਏਟ ਐਕਸ਼ਨ ਜਿਹੜਾ ਉਹ ਲਿਆ ਜਾਊਗਾ।
ਤਾਂ ਹੋਰ ਵੀ ਰੈਵਨਿਊ ਵਧੇਗਾ ਜੇਕਰ ਸਾਰੀਆਂ ਕਲੋਨੀ ਦੀ ਜਾਂਚ ਹੋਵੇ ਜੀ। ਇਸ ਤਰ੍ਹਾਂ ਹੁਣ ਇੱਕ ਕਲੋਨੀ ਨਿਕਲੇ ਜੀ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ, ਹੋਰ ਵੀ ਇਹਨਾਂ ਨੇ ਰੈਵਨਿਊ ਦੇ ਇੰਨਾ ਉਹ ਕੀਤਾ ਨੁਕਸਾਨ ਜੀ, ਉਹਦੀ ਵੀ ਇਹ ਜਿਹੜੀਆਂ ਨਜਾਇਜ਼
ਹੋਰਾਂ ਵੀ ਕਰ ਲੈਂਦੇ।
ਨਹੀਂ, ਮੈਂ ਤਾਂ ਤੁਹਾਨੂੰ ਪੁੱਛਾਂ
ਕਲੋਨੀਆਂ, ਲੋਕ ਪਰੇਸ਼ਾਨ ਹੁੰਦੇ ਨੇ ਜੀ ਉੱਥੇ ਘਰ ਲੈ ਕੇ। ਹੁਣ ਤੁਸੀਂ ਇਹ ਦੱਸੋ ਜੀ, ਉੱਥੇ ਕਰੋੜਾਂ ਰੁਪਏ ਦੀ ਸਰਕਾਰੀ ਜ਼ਮੀਨ ਦੇ ਵਿੱਚ ਚਾਰ ਕੋਠੀਆਂ ਵਿੱਚ ਆ ਗਈਆਂ ਜੀ, ਉਹਨਾਂ ਦਾ ਕੀ ਕਸੂਰ ਹੈ ਜੀ? ਤੇ ਸਰਕਾਰੀ ਜ਼ਮੀਨ ਦੇ ਵਿੱਚ ਕੋਠੀ ਬਣ ਗਈ ਜੀ ਉਹਨਾਂ ਦੀ।
ਸਰਕਾਰੀ ਜ਼ਮੀਨ ਦੇ ਵਿੱਚ ਕੋਠੀਆਂ ਆ ਗਈਆਂ, ਉਹ ਨਕਸ਼ੇ ਦੇ ਉੱਪਰ ਬੇਸ ਤੇ ਉਹਨਾਂ ਨੇ ਫਿਜ਼ੀਕਲ
ਹਾਂਜੀ, ਕੋਠੀਆਂ ਆ ਗਈਆਂ ਜੀ। ਹਾਂਜੀ, ਨਕਸ਼ਾ ਕਿਹਨੇ ਪਾਸ ਕੀਤੇ ਜੀ ਉਹ?
ਮੈਂ ਗੱਲ ਕਰ ਸਕਦਾ?
ਦੱਸੋ ਜੀ।
ਚਾਰ ਕੋਠੀਆਂ ਨਹੀਂ, ਸਿਰਫ ਇੱਕ ਕੋਠੀ ਦਾ 6 ਫੁੱਟ ਹਿੱਸਾ ਵਿੱਚ ਆਇਆ।
ਜੀ।
ਔਰ ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਸਾਡੇ ਸਰਕਾਰ ਆਉਣ ਤੋਂ ਪਹਿਲਾਂ ਔਰ ਮੇਰੇ ਵੀ ਪ੍ਰਧਾਨ ਬਣਨ ਤੋਂ ਪਹਿਲਾਂ ਦੀ ਕਲੋਨੀ ਪਾਸ ਹੋਈ ਹੋਈ ਸੀ।
ਹਾਂਜੀ
ਹੁਣ ਅਸੀਂ ਵੈਰੀਫਾਈ ਕੀਤਾ ਤੇ ਨਾਲ ਦੇ ਨਾਲ ਉਹਨੂੰ ਢਾਹ ਦਿੱਤਾ ਔਰ ਉਹ ਕਬਜ਼ਾ ਆਪਣੇ ਹੱਥ 'ਚ ਲੈ ਲਿਆ ਜੀ। ਤੇ ਨੈਕਸਟ ਜਿਹੜਾ ਵਾ, ਉਹਦੇ ਤੇ ਜਿਹੜੀ ਇਨਕੁਆਇਰੀ ਹੋਣੀ ਆ, ਕਿਹੜੇ ਕਿਹੜੇ ਬੰਦੇ ਆ, ਉਹਦੇ ਲਈ ਟਾਈਮ ਲੱਗਦਾ 5-7 ਦਿਨਾਂ 'ਚ ਉਹ ਵੀ ਅੱਗੇ ਵਧਾਂਗੇ।
ਜੀ, ਠੀਕ ਹੈ ਜੀ।
ਮੰਤਰੀ ਜੀ, ਸੀਐਮ ਸਾਹਿਬ ਦੀ
ਹਾਂ, ਤੁਹਾਡੀ ਸਰਕਾਰ ਤੋਂ ਪਹਿਲਾਂ ਹੀ ਹੋਇਆ ਹੋਇਆ ਜੀ ਇਹ ਤਾਂ।
ਮੈਂ ਕਹਿੰਦਾ ਚਾਹੇ ਪਹਿਲਾਂ ਹੋਵੇ ਚਾਹੇ ਮਗਰੋਂ, ਮੇਰਾ ਇੱਕ
ਸਿਹਤ ਦਾ ਕੀ ਹੈ? ਮੰਤਰੀ ਜੀ।
ਠੀਕ ਹੈ, ਹਾਂਜੀ।
ਜੀ।
ਜਿਹੜਾ ਬੰਦਾ ਐਡੇ ਬੜੇ ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ, ਉਹ ਪੰਜਾਬ ਦਾ ਕਿਆ ਭਲਾ ਕਰੇਗਾ, ਉਹ ਕਿਆ ਸੇਧ ਦੇਵੇਗਾ ਪੰਜਾਬ ਨੂੰ? ਤੁਸੀਂ ਦੇਖੋ, ਉਹਦਾ ਜਿਹੜਾ ਉਹ ਲੀਵਰ ਹੈ ਉਹ ਖਤਮ ਹੋ ਰਿਹਾ ਹੈ, ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਹੈ। ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ, ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ, ਲੇਕਿਨ ਪੰਜਾਬ ਦਾ ਬਹੁਤ ਨੁਕਸਾਨ ਹੈ। ਕਿਹੜੇ ਆਮ ਆਦਮੀ ਕਲੀਨਿਕ, ਤੁਸੀਂ ਮੈਨੂੰ ਦੱਸੋ? ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੀ। ਕੋਈ ਨਵਾਂ ਕੰਮ ਕੀਤਾ ਹੈ? ਬਲਕਿ ਜਿਹੜਾ ਇੱਥੇ ਇਨਫਰਾਸਟ੍ਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ 'ਚ, ਉਸ ਨੂੰ ਛੋਟਾ ਕਰਤਾ ਹੈ। ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ, ਉੱਥੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ ਤੇ ਇੱਕ ਛੋਟਾ ਡਾਕਟਰ ਲਗਾਤਾ ਜਿਹਨੂੰ ਪਤਾ ਕੁਝ ਨਹੀਂ ਹੁੰਦਾ, ਉਹ ਡਿਸਪਰਿਨ ਦੀ ਦਵਾਈ ਤੋਂ ਇਲਾਵਾ ਕੁਝ ਲਿਖਦਾ ਨਹੀਂ ਹੈ ਤੇ ਦਵਾਈਆਂ ਹਸਪਤਾਲਾਂ ਦੇ ਵਿੱਚ ਹੈ ਨਹੀਂ। ਇਹਨਾਂ ਨੇ ਪੰਜਾਬ ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਹੈ। ਤਾਂ ਹੁਣ ਤਾਂ ਖੈਰ ਸੀਐਮ ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ ਉਹ ਪੰਜਾਬ ਨੂੰ ਕਿਆ ਸੰਭਾਲੇਗਾ?
ਸਿਹਤ ਨੂੰ ਦੋਸਤੋ, ਕੀ ਕਹਿਣਾ ਚਾਹੁੰਦੇ ਹੋ? ਆਯੁਸ਼ਮਾਨ ਜਿਹੜਾ ਕਾਰਡ ਹੈਗਾ, ਉਹਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੈਸਾ ਰੁਕਿਆ ਹੋਇਆ, ਹਾਈ ਕੋਰਟ ਨੇ ਵੀ ਫਟਕਾਰ ਲਾਈ ਹੈ ਸਰਕਾਰ ਵਿਭਾਗ ਨੂੰ।
ਪੰਜਾਬ ਦੇ ਵਿੱਚ ਸਰਕਾਰ ਨਾਮ ਦੀ, ਐਡਮਿਨਿਸਟ੍ਰੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ। ਹਰ ਪਾਸੇ ਹਰ ਗੱਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਤੁਸੀਂ ਦੇਖੋ ਕਿ ਇਹ ਜਿਹੜੇ ਆਯੁਸ਼ਮਾਨ ਹੈ, ਇਹਦੇ ਵਿੱਚ ਕਿੰਨੇ ਲੋਕਾਂ ਦਾ ਭਲਾ ਹੋ ਰਿਹਾ ਸੀ, ਲੇਕਿਨ ਸਰਕਾਰ ਨੇ ਇਹਦੀ ਜਿਹੜੀ ਪੈਸੇ ਆ ਉਹ ਬੰਦ ਕੀਤੇ ਹੋਏ ਹੈ। ਹਸਪੀਟਲਾਂ ਨੂੰ, ਪ੍ਰਾਈਵੇਟਾਂ ਨੂੰ ਪੈਸੇ ਨਹੀਂ ਮਿਲਦੇ, ਇਸ ਕਰਕੇ ਉਹਨਾਂ ਨੇ ਹੱਥ ਖੜੇ ਕਰਤੇ ਹੈ, ਜਿਹਦੇ ਨਾਲ ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਸਰਕਾਰੀ ਹਸਪਤਾਲਾਂ ਦਾ ਖਾਸ ਤੌਰ ਤੇ ਬਹੁਤ ਬੁਰਾ ਹਾਲ ਹੈ। ਇੱਥੇ ਸਰਕਾਰੀ ਸੁਵਿਧਾਵਾਂ ਹੈਲਥ ਦੇ ਪ੍ਰਤੀ ਬਿਲਕੁਲ ਨਾ ਦੇ ਬਰਾਬਰ ਹੋ ਗਈਆਂ। ਦਵਾਈਆਂ ਕੋਈ ਹਸਪਤਾਲਾਂ ਦੇ ਵਿੱਚ ਮਿਲਦੀਆਂ ਨਹੀਂ। ਤੇ ਆਹ ਤੁਸੀਂ ਚਮਕੌਰ ਸਾਹਿਬ ਦਾ ਹੀ ਹਸਪਤਾਲ ਦੇਖ ਲਓ, 12 ਕਰੋੜ ਰੁਪਈਆ ਲਗਾ ਕੇ ਮੈਂ ਬਿਲਡਿੰਗ ਬਣਾਈ ਸੀ, ਲੇਕਿਨ ਇਕੱਲੀ ਬਿਲਡਿੰਗ ਨਾਲ ਹਸਪਤਾਲ ਥੋੜ੍ਹਾ ਬਣਦਾ, ਹਸਪਤਾਲ ਤਾਂ ਡਾਕਟਰਾਂ ਦੇ ਨਾਲ ਬਣਨਾ ਹੈ, ਡਾਕਟਰ ਇੱਥੇ ਹੈ ਹੀ ਕੋਈ।
ਡਾਕਟਰ ਸਾਹਿਬ ਦਾ ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ ਵੀ ਡਾਕਟਰ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਸਿੰਗਰਸ ਦੀ ਸਿਕਿਉਰਿਟੀ, ਉਹਦੇ ਕੋਲ ਪੈਸੇ ਲੈਣੇ ਜਾਂ ਨਾ ਲੈਣੇ, ਉਹ ਤੇ ਗਵਰਨਮੈਂਟ ਦਾ ਕੰਮ ਹੈ, ਮਿਨਿਸਟਰੀ ਆਫ ਹੋਮ ਅਫੇਅਰਸ ਵੇਖੇ ਇਹਦੇ 'ਚ। ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣ ਹੀ ਰਿਹਾ, ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਰੂਲਸ ਐਂਡ ਰੈਗੂਲੇਸ਼ਨਸ ਨੇ, ਤੇ 1100 ਬੰਦਾ ਤੇ ਇਹ ਵੀ ਸਟੇਜ ਆਰਟਿਸਟ ਹੀ ਹੈ bhagwant mann. 1100 ਇਹਦੇ ਕੋਲ, ਇਹਨੂੰ ਵੀ ਕੋਈ ਨਾ ਕੋਈ ਜੇ ਇਹ ਪੈਸੇ ਜਿਹੜੇ ਨੇ ਉਹਦੇ ਕੋਲ ਗਿੱਪੀ ਗਰੇਵਾਲ ਕੋਲ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋਲ ਲੈ ਜਾ ਸਕਦੇ, ਸਾਡੇ ਸਿੰਗਰ ਕੋ, ਬੱਬੂ ਮਾਨ ਕੋ ਜਾਂ ਏਪੀ ਢਿੱਲੋਂ ਕੋਲ ਲੈ ਜਾ ਸਕਦੇ ਨੇ, ਤਾਂ ਫਿਰ ਇਹਦੇ ਕੋਲ ਵੀ ਲੈਣੇ ਚਾਹੀਦੇ ਨੇ। ਇਹ ਵੀ ਹੈ, ਚਲੋ ਭਾਵੇਂ ਬਿਮਾਰੀ ਹੈ, ਉਹ ਗੱਲ ਇਹ ਹੈ ਕਿ ਇਹਦੇ ਕੋਲ ਵੀ ਪੈਸੇ ਲੈਣ। ਹਾਂ, ਉਹ ਇਸ ਗੱਲ ਕਰ ਰਹੇ, ਮੈਂ ਸਮਝਦਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਜੀ, ਇਹਦਾ ਵੀ ਹੋਰ ਤਾਂ ਕੋਈ ਇਹੋ ਜਿਹਾ ਕੋਈ ਕੰਮ ਹੈ। ਹਾਂਜੀ,
ਪੰਜ ਮੰਤਰੀਆਂ ਨੂੰ ਕੋਠੀ ਖਾਲੀ ਕਰਨ ਦਾ ਨੋਟਿਸ ਜਾਰੀ ਕਰਤਾ, ਜਿਹੜੇ ਜਿਹਨਾਂ ਨੇ ਅਸਤੀਫਾ ਦਿੱਤਾ।
ਚਲੋ ਉਹਨਾਂ ਕੋਲ ਤੇ ਖਾਲੀ ਕਰਾ ਲੈਣ, ਉਹਨਾਂ ਕੋਲ ਤੇ ਇੱਕ ਇੱਕ ਸੀ, ਇਹਦੇ ਕੋਲ ਪੰਜ ਨੇ, ਇਹ ਕਦੋਂ ਕਰੇਗਾ? ਪਹਿਲੇ ਇਹਨੂੰ ਪੁੱਛੋ ਨਾ, ਉਹਨਾਂ ਕੋਲ ਤੇ ਹੈ ਹੀ ਵਿਚਾਰਿਆਂ ਕੋਲ ਇੱਕ ਇੱਕ ਸੀ। ਜਿੰਨੇ ਮਾਜਰੇ ਸੀ, ਮਾਜਰੇ ਤੇ ਇਹਨਾਂ ਦੇ ਹੈ ਬੜੇ ਰਿਸ਼ਤੇਦਾਰ, ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ। ਕੰਮ ਤੇ ਸਾਰੇ ਮਾਜਰੇ ਇਹਦੇ ਵਾਸਤੇ ਹੀ ਕਰ ਰਹੇ ਸੀ। ਅੱਜ ਤੇ ਬੜਾ ਕੁਝ ਨਿਕਲਣਾ।
ਅਜੇ ਬੜਾ ਕੁਝ ਨਿਕਲਣਾ, 2-4 ਦਿਨ ਹੀ ਖਲੋਵੋ। ਜੋ ਮਾਜਰਿਆਂ ਦੇ ਕਾਰਨਾਮੇ ਨੇ, ਉਹ ਕਰਦੇ ਤੇ ਇਹਦੇ ਕਹਿਣ ਤੇ ਸੀ। ਜੋ ਕੁਝ ਬਾਹਰਲੇ ਮੁਲਕਾਂ 'ਚ ਜਾ ਰਿਹਾ ਸੀ, ਉਹ ਇਹਦੇ ਵਾਸਤੇ ਤੇ ਕੰਮ ਕਰਦੇ ਸੀ। ਉਹਨਾਂ ਦੀਆਂ ਕੋਠੀਆਂ ਖਾਲੀ ਕਰਾ ਲੀਆਂ, ਆਪਣੀਆਂ ਜੇ ਰੱਖੀਆਂ ਨੇ। ਮੈਂ ਤੇ ਉਹਨਾਂ ਮਾਜਰਿਆਂ ਨੂੰ ਕਹੂੰ, ਤੁਹਾਡੀ ਕੋਠੀ ਖਾਲੀ ਕਰਾਂਦਾ, ਜਿਹੜੀ ਇਹਦੀਆਂ ਪੰਜ ਨੇ ਉਹਨਾਂ ਚ ਆ ਜਾਓ। ਕੰਮ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਇਹਦੇ ਨਾਲ। ਸਾਰਾ ਕੰਮ ਜੋ ਪੰਜਾਬ 'ਚ ਹੋ ਰਿਹਾ ਸੀ, ਉਹ ਇਹਦੇ ਬਿਹਾਫ ਤੇ ਕੀਤਾ ਜਾ ਰਿਹਾ ਸੀ। ਹਾਂਜੀ, ਕੋਈ ਪਤਾ ਸਾਨੂੰ ਲੱਗਾ ਹੀ ਹੈ ਜੀ, ਕੋਈ ਨਾ ਕੋਈ ਨਵਾਂ ਮਾਜਰਾ ਚੱਲੇਗਾ। ਉਹ ਜਦੋਂ ਚੱਲੇਗਾ, ਫਿਰ 2 ਦਿਨਾਂ ਬਾਅਦ ਗੱਲ ਕਰ।